ਤੇ ਅੱਜ ਤੂੰ ਉਹਨਾਂ ਲੋਕਾਂ ਨੂੰ ਪਰਭਾ ਰਿਆਂ ਡਰਾ ਰਿਆਂ ਸਿਰਫ ਇੱਕ ਵੋਟਾਂ ਲੈਣ ਦੀ ਖਾਤਰ ਆ ਤੇ ਤੁਹਾਡੇ ਅੱਜ ਖਾਲਸਤਾਨ ਜਦੋਂ ਤੁਸੀਂ ਵੋਟਾਂ ਲੈਣੀਆਂ ਹੁੰਦੀਆਂ ਜਦੋਂ ਵੋਟਾਂ ਨੇੜੇ ਆਉਂਦੀਆਂ ਖਾਲਸਤਾਨ ਦਾ ਮੁੱਦਾ ਉਦੋਂ ਕਿਉਂ ਚੇਤੇ ਆਉਂਦਾ ਮਰਜੀ ਦਾ ਖਾਲਸਾ ਬਰਜੀ ਕੀ ਫਤਿਹ ਗੱਲ ਜਿਹੜੀ ਅੱਜ ਆਪਾਂ ਕਰਦੇ ਆ ਉਹ ਬੜੇ ਧਿਆਨ ਦੇ ਨਾਲ ਸੁਣਨ ਵਾਲੀ ਆ ਗੱਲ ਕਰਾਂਗੇ ਆਪਣਾ ਜਿਮਣੀ ਚੌਂਜੋ ਤਰਨਤਨ ਸਾਹਤੋਂ ਹੋ ਰਹੀ ਆ ਤੇ ਰਾਜਾ ਬਰਿੰਗਾ ਦਾ ਜੋ ਬਿਆਨ ਆਇਆ ਉਹਦੇ ਤਹਿਤ ਆਪਾਂ ਗੱਲਬਾਤ ਕਰਾਂਗੇ ਤੁਹਾਨੂੰ ਉਹ ਬਿਆਨ ਵੀ ਸੁਣਾਵਾਂਗੇ ਤੇ ਤੁਹਾਨੂੰ ਕੱਲੀ-ਕੱਲੀ ਦੱਸ ਵੀ ਦੇਵਾਂਗੇ ਕਿ ਅੱਜ ਉਹ ਰਾਜਾ ਬਰਿੰਗਾ ਤਰਨਤਾਪੁਰ ਦੇ ਉਹਨਾਂ ਲੋਕਾਂ ਨੂੰ ਡਰਾ ਧਮਕਾ ਰਿਹਾ ਖਾਸ ਕਰਕੇ Hindu ਲੋਕਾਂ ਨੂੰ ਜਿਹੜੇ ਕਿ ਸਾਡੇ ਸਿੱਖ ਕੌਮ ਦੇ ਭਾਈ ਨੇ ਠੀਕ ਆ ਕਿ ਇਕਾ ਦੁੱਕਾ ਪਾਈ ਜਿਹੜੇ ਹੈਗੇ ਨੇ ਉਹ ਸਭ ਨੂੰ ਪਤਾ ਉਹਨਾਂ ਬਾਰੇ ਪਰ ਬੜੀ ਦੁਖਰੀ ਗੱਲ ਆ ਕਿ ਸਿਆਸਤ ਐਡੀ ਨੀਵੀਂ ਪੱਧਰ ਤੇ ਹੋ ਚੁੱਕੀ ਆ ਕਿ ਐਡਾ ਬੰਦਾ ਗਿਰ ਚੁੱਕਿਆਗਾ ਕਿ ਲੋਕਾਂ ਨੂੰ ਡਰਾ ਤਮਕਾ ਕੇ ਅੱਜ ਵੋਟਾਂ ਲੀਆਂ ਜਾ ਰਹੀਆਂ ਨੇ ਕਿ ਮਨਦੀਪ ਸਿੰਘ ਸੰਨੀ ਦਾ ਭਰਾ ਜੋ ਉਥੇ ਵੋਟਾਂ ਵਿੱਚ ਖੜਾ ਹੈਗਾ ਉਹਦੇ ਤਹਿਤ ਆਪਾਂ ਬੜੀ ਗੱਲਬਾਤ ਕਰਨੀ ਹੈ ਧਿਆਨ ਦੇ ਨਾਲ ਸੁਣਨਾ ਪਹਿਲਾਂ ਰਾਜਾ ਬੜਿੰਗ ਦਾ ਤੁਹਾਨੂੰ ਮੈਂ ਬਿਆਨ ਸੁਣਾ ਦੇਵਾਂ ਫਿਰ ਆਪਾਂ ਨੂੰ ਗੱਲਬਾਤ ਕਰਨੀ ਜਿਹੜੀ ਉਹ ਜਿਹੜੀ ਕਿ ਪਤਾ ਲੱਗ ਜੂ ਕਿ ਕਿਸ ਤਰ੍ਹਾਂ ਤੇ ਤੈ ਤੱਕ ਇਹ ਗੱਲਬਾਤ ਜਾਂਦੀ ਆ ਤੇ ਕਿਵੇਂ ਵੋਟਾਂ ਹਟਾਉਣ ਦੀ ਜਿਹੜੀ ਤਿਆਰੀ ਆ ਉਹ ਕਾਂਗਰਸ ਦਾ ਇੱਕ ਨੁਮਾਇੰਦਾ ਗਾ ਰਾਜਾ ਬੜਿੰਗਾ ਜਿਹੜਾ ਕਿ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਸਾਰੇ ਉਹਦੇ ਬਾਰੇ ਪਹਿਲਾਂ ਤੁਸੀਂ ਤਾਂ ਬਿਆਨ ਸੁਣ ਲਓ ਕਿ ਇਹ ਰਾਜਨੀਤਿਕ ਪਾਰਟੀਆਂ ਫੈਸਲਾ ਕਰ ਲੈਣ ਕਿ ਅਗਲਾ ਪੰਜਾਬ ਅਸੀਂ ਕਿਹੋ ਜਿਹਾ ਬਣਾਉਣੇ ਇਹ ਤਾਂ ਬਦੁਖੇ ਟੱਕੂਆ ਵਾਲਿਆਂ ਦਾ ਫਰੋਤੀ ਵਾਲਿਆਂ ਦਾ ਪੰਜਾਬ ਬਣਾਉਣਾ ਹੈ ਵੀ ਤਰਨ ਤਰਨ ਦੇ ਲੋਕ ਵੀ ਇਸ ਗੱਲ ਦਾ ਫੈਸਲਾ ਕਰਦੇ। ਇਹ ਤਾਂ ਬਿਲਕੁਲ ਸਹੀ ਉਮੀਦਵਾਰ ਉਹਨਾਂ ਨੇ ਉਤਾਰਿਆ ਇਸ ਤਰ੍ਹਾਂ ਪਤਾ ਲੱਗਦਾ ਕਿ ਬਾਹਰੋਂ ਗੈਂਗਸਟਰ ਫੋਕ ਕਰ ਰਹੇ ਆ ਕਾਨੂੰਨ ਨੂੰ ਲਾ ਰਹੇ ਆ ਲੋਕਾਂ ਤੋਂ ਫਰੋਤੀਆਂ ਲਈਆਂ ਵੀ ਆ ਕਿਸੇ ਨੂੰ 2 ਲੱਖ ਦੇ ਦਿੱਤਾ ਕਿਸੇ ਨੂੰ ਲੱਖ ਦਿੱਤਾ ਇਸ ਤਰ੍ਹਾਂ ਨਾ ਚੱਲ ਰਿਹਾ ਇਹ ਪੰਜਾਬ ਦੇ ਲੋਕਾਂ ਨੇ ਤੇ ਤਰਨਤਾਰ ਦੇ ਲੋਕਾਂ ਨੇ ਫੈਸਲਾ ਕਰਨਾ ਇਸ ਜਿੰਨੀ ਜ਼ੋਨ ਚ ਤੇ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਇੱਕ ਵੱਖਰੀ ਮੰਗ ਕਰਦੇ ਨੇ ਆਪਣੀ ਮੰਗ ਕਰਦੇ ਨੇ ਨੂੰ ਲੱਗਦਾ ਕਿ ਜਿਸ ਪਾਸੇ ਪੰਜਾਬ ਜਾ ਰਹੇ ਪੰਜਾਬ ਨੇ ਬਹੁਤ ਸੰਤਾਪ ਭੋਗਿਆ ਏ ਇੱਕ ਇਹ ਉਮੀਦਵਾਰ ਹੈ ਐਸਾ ਉਮੀਦਵਾਰ ਹੈ ਮੈਨੂੰ ਪਤਾ ਹੈ ਕਿ ਜਾਨਾਂ ਦਿੱਤੀਆਂ ਸ਼ਹਾਦਤਾਂ ਦਿੱਤੀਆਂ ਪੰਜਾਬ ਨੇ ਕਾਂਗਰਸ ਪਾਰਟੀ ਨੇ ਸ਼ਹਾਦਤਾਂ ਦਿੱਤੀਆਂ ਤੇ ਤਦ ਹੱਸਦਾ ਵਸਦਾ ਪੰਜਾਬ ਮੋਂ ਵਾਪਸ ਲਿਆ ਕੇ ਦਿੱਤਾ ਸਾਨੂੰ ਹਿੰਦੂ ਸਾਨੂੰ ਜੈਦਲ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ ਅਸੀਂ ਹਿੰਦੁਸਤਾਨ ਦੇ ਵਾਸੀ ਆਂ ਹਰੇ ਫੈਸਲਾ ਤਰਨ ਤਾਰ ਦੇ ਲੋਕਾਂ ਨੇ ਲੈਣਾ ਪੈਣਾ ਕਿ ਸਾਡਾ ਜਿਹਨੂੰ ਅਸੀਂ ਵੋਟ ਪਾਉਣੇ ਆ ਹੁਣ ਮੈਂ ਐਨੀ ਗੱਲ ਤੁਹਾਨੂੰ ਸਾਰੀ ਜਿਹੜੀ ਆ ਵੀਡੀਓ ਸੁਣਾ ਨਹੀਂ ਸਕਦਾ ਵੈਸੇ ਤੁਸੀਂ ਸੋळा ਬਿਆਨ ਸੁਣ ਲਿਆ ਹੋਣਾ ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਇੱਥੇ ਲੋਕਾਂ ਨੂੰ ਕੰਮੇ ਡਰਾ ਤੇ ਧਮਕਾ ਰਿਆ ਤੇ ਟੱਕੂ ਤੇ ਬੰਦੂਖਾਂ ਵਾਲੇ ਕੌਣ ਆ ਕੌਣ ਟੱਕੂ ਤੇ ਬੰਦੂਖਾਂ ਚੱਕੀ ਫਿਰਦਾ ਭਾਈ ਤਰਨ ਤਾਰ ਦੇ ਵਿੱਚ ਆ ਕੌਣ ਗੈਂਗਸਟਰਾਂ ਨੂੰ ਫੋਨ ਗੈਂਗਸਟਰ ਕਿਹਨੂੰ ਫੋਨ ਲਾ ਰਿਹਾ ਉਹ ਸਰਕਾਰ ਦੀ ਜ਼ਿੰਮੇਵਾਰੀ ਆ ਨਾ ਕਿ ਰਾਜਾ ਬੜਿੰਗ ਦੀ ਉਹ ਭਗਵਤ ਮਾਨ ਦੀ ਜ਼ਿੰਮੇਵਾਰੀ ਆ ਪੰਜਾਬ ਦੇ ਮੁੱਖ ਮੰਤਰੀ ਦੀ ਨਾ ਕਿ ਰਾਜਾ ਬੜਿੰਗ ਦੀ ਕਹਿੰਦਾ ਸਾਨੂੰ ਹਿੰਦੁਸਤਾਨ ਚਾਹੀਦਾ ਖਾਲਸਤਾਨ ਨਹੀਂ ਚਾਹੀਦਾ ਪਹਿਲਾਂ ਤਾਂ ਮੈਂ ਇਹਨੂੰ ਪੁੱਛਣਾ ਚਾਹਣਾ ਕਿ ਤੂੰ ਰਹਿਣਾ ਕਿੱਥੇ ਆ ਕਿਹੜੇ ਮੁਲਕ ਦੇ ਵਿੱਚ ਰਹਿਣਾ ਇਹ ਦੱਸ ਦੇਵੇ ਤੂੰ ਹਿੰਦੁਸਤਾਨ ਵਿੱਚ ਹੀ ਰਹਿਣਾ ਕਿ ਬਗਵਾਸਤਾਨ ਵਿੱਚ ਰਹਿਣਾ ਕਿ ਪਾਕਿਸਤਾਨ ਵਿੱਚ ਰਹਿਣਾ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਰਹਿਣਾ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ ਤੇ ਹਿੰਦੁਸਤਾਨ ਲਿਖਿਆ ਕਿੱਥੇ ਆ ਕਿਹੜੀ ਕਿਤਾਬ ਦੇ ਕਿਹੜੇ ਸੰਵਿਧਾਨ ਦੇ ਵਿੱਚ ਲਿਖਿਆਗਾ ਹਿੰਦੁਸਤਾਨ ਕਿਤੇ ਤੁਹਾਨੂੰ ਹਿੰਦੁਸਤਾਨ ਲਿਖਿਆ ਨਹੀਂ ਮਿਲੂਗਾ ਭਾਰਤ ਜਾਂ ਇੰਡੀਆ ਜੇ ਤੂੰ ਹਿੰਦੂਆਂ ਦਾ ਸਤਾਨ ਕਹਿਣਾ ਜੇ ਤੂੰ ਲੋਕਾਂ ਨੂੰ ਇੱਕ ਸੀਟ ਤੇ ਕਹਿਣਾ ਕਿ ਜੇਕਰ ਇੱਕ ਸੀਟ ਸੰਦੀਪ ਸਿੰਘ ਸੰਨੀ ਦਾ ਭਰਾ ਮਨਦੀਪ ਸਿੰਘਾ ਤੇ ਉਹ ਜੇਕਰ ਸੀਟ ਜਿੱਤੇ ਜਾਂਦੇ ਆ ਕਹਿੰਦਾ ਫਿਰ ਖਾਸਤਾਨ ਆ ਜੂ ਇੱਕ ਸੀਟ ਦੇ ਨਾਲ ਆ ਬੜੇ ਇੱਥੇ ਲੋਕਾਂ ਨੂੰ ਸੋਚਣਾ ਪੈਣਾ ਤਰਨ ਤਰਨ ਵਾਲਿਆਂ ਨੂੰ ਵੈਸੇ ਮਾਧੇ ਵਾਲੇ ਤਾਂ ਬੜੇ ਸਿਆਣੇ ਅਤੇ ਠੰਡੇ ਸੁਭਾਅ ਦੇ ਆ ਤੇ ਗਰਮ ਸੁਭਾਅ ਦੇ ਵੀ ਆ ਤੇ ਬੜੇ ਸੁਲਝੇ ਹੋਏ ਵੀ ਆ ਤੇ ਰਾਜਾ ਬੜਿੰਗ ਜੀ ਤੂੰ ਉਹਨਾਂ ਨੂੰ ਕੀ ਦੱਸਣਾ ਚਾਹਣਾ ਤੇ ਤੁਹਾਡੀ ਸਰਕਾਰ ਨੇ ਕਾਗਰਾ ਦੀ ਸਰਕਾਰ ਨੇ ਪਾ ਪਾ ਸੱਤ ਸਾਲ ਹੋਤੇ ਜੰਜਾਣੀ ਚੜੀਆਂ ਬਿਆ ਨਹੀਂ ਹੋਏ ਬੱਚਿਆਂ ਦੇ ਬੱਚੇ ਖਤਮ ਕਰਤੇ ਸੀ ਮੁੱਖ ਮੰਤਰੀ ਬਿਆਤ ਸਿੰਘ ਨੇ ਕੇ ਪੀਐਸ ਗੱਲ ਨੇ ਉਹ ਸੂਬਾ ਸਰਹੰਦ ਬੁੱਚੜ ਜਿਹੜਾ ਮਾਰੇ ਆ ਉਹਨੇ ਹਜ਼ਾਰਾਂ ਨਿਰਦੋਸ਼ ਨੌਜਵਾਨ ਕੱਲੇ ਸਿੱਖ ਨਹੀਂ ਮਾਰੇ ਮੁਸਲਮਾਨ ਵੀ ਮਾਰੇ ਆ ਹਿੰਦੂ ਵੀ ਮਾਰੇ ਆ ਸਾਈ ਵੀ ਮਾਰੇ ਆ ਬੋਧੀ ਮਾਰੇ ਆ ਜੈਨੀ ਵੀ ਮਾਰੇ ਆ ਉਸ ਸੂਬਾ ਸਰਹੰਦ ਨੇ ਕੱਲੇ ਸਿੱਖ ਨਹੀਂ ਮਾਰੇ ਉਹਨਾਂ ਨੇ ਹਿੰਦੂ ਵਿੱਚ ਚੁੰਚਣ ਕੇ ਮਾਰੇ ਆ ਤੇ ਸਿੱਖਾਂ ਨੂੰ ਬਤਨਾਵ ਕੀਤਾ ਜਾਵੇ ਜਿਸ ਤਰ੍ਹਾਂ ਤੁਸੀਂ ਅੱਜ ਕਰ ਰਹੇ ਹੋ ਤੇ ਲੋਕਾਂ ਨੂੰ ਸਮਝਣਾ ਪੈਣਾਗਾ ਕਿ ਤੁਸੀਂ ਕਿੱਡੀ ਵੱਡੀ ਗੰਦੀ ਸਿਆਸਤ ਕਰ ਰਹੇ ਹੋ ਗੰਦੀ ਰਾਜਨੀਤੀ ਕਰ ਰਹੇ ਹੋ ਤੂੰ ਹੁਣ ਕਿਹੜੀਆ ਪਾਰਟੀ ਨੂੰ ਕਹਿਣਾ ਚਾਹਣਾ ਜਾਂ ਤਾਂ ਭਾਈ ਤੁਸੀਂ ਇਹ ਕਰ ਲੋ ਜਿੰਨੇ ਤੁਸੀਂ ਪਾਰਟੀ ਕਹਿਣਾ ਬੀਜੀਪੀ ਹੋਗੀ ਆਮਾਦੀ ਪਾਰਟੀ ਹੋਗੀ ਅਕਾਲੀ ਦਲ ਹੋ ਗਿਆ ਕਾਂਗਰਸ ਹੋ ਗਈ ਲੱਗਦਾ ਇੱਕ ਆਦੀ ਪਾਰਟੀ ਹੋਰ ਉਹ ਪਾਈ ਵੀ ਇੱਕ ਉਮੀਦਵਾਰ ਖੜਾ ਕਰ ਲਓ ਫੇ ਤਾਂ ਸੌਖਾ ਤੁਹਾਡਾ ਨਾਲੇ ਤਾਂ ਹਿੰਦ ਛੱਡਣੀ ਨਹੀਂ ਕਹਿੰਦੇ ਅਸੀਂ ਕਾਂਗਰਸੀ ਆ ਤੇ ਕਹਿੰਦਾ ਕਿ ਬੜਾ ਅਸੰਤਪ ਹੰਡਾਇਆ ਪੰਜਾਬ ਨੇ ਇਹ ਸਾਰੇ ਲੋਕਾਂ ਨੂੰ ਪਤਾ ਤੂੰ ਕੀ ਅੱਜ ਨਮਾ ਦੱਸਣ ਲੱਗੇ ਆ ਮਾ ਤੁਰੇ ਸਲਾਮ ਜਿਹੜੀ ਤੇਰੀ ਟੀ ਅਸਾਲਟ ਪਾਈ ਆ ਉਸ ਇੰਦਰਾ ਗਾਂਧੀ ਦੀ ਜਿਹਨੇ ਸਿੱਖਾਂ ਦੇ ਸ੍ਰੀ ਦਰਬਾਰ ਸਾਹਿਬ ਸਰੀਏ ਕਾਲਤਾ ਸਾਹਿਬ ਨੂੰ ਨਿਸ਼ਾਨਾ ਬਣਾਇਆ ਤੇ ਟੈਂਕਾਂ ਤੇ ਟੋਪਾਂ ਦੇ ਨਾਲ ਢਾਹ ਢੇਰੀ ਕੀਤਾ ਛੋਟੇ ਛੋਟੇ ਬੱਚਿਆਂ ਨੂੰ ਚੁੰਟੜ ਕੇ ਮਾਰਿਆ ਕੰਦਾਂ ਨਾਲ ਫੜਫੜ ਕੇ ਮਾਰਿਆ ਗਿਆ ਸਾਡੇ ਨੌਜਵਾਨਾਂ ਦਾ ਕਹਣ ਕੀਤਾ ਗਿਆ ਸਾਡੇ ਬਜ਼ੁਰਗਾਂ ਨੂੰ ਮਾਰਿਆ ਗਿਆ ਸਾਡੀਆਂ ਮਾਮਾ ਨੂੰ ਮਾਰਿਆ ਗਿਆ ਸਾਡੀਆਂ ਭੈਣਾਂ ਲੈ ਤਾੜੀਆਂ ਗਈਆਂ 1983 ਤੋਂ ਬਾਅਦ ਭਰ ਅਰਜੀਪ ਗਾਂਧੀ ਧਾਡੀ ਸਰਕਾਰ ਕਾਂਗਰਸ ਨੇ ਗਲਾ ਵਿੱਚ ਸਿੱਖਾਂ ਦੇ ਟਾਇਰ ਪਾ ਪਾ ਕੇ ਜਿਹੜਾ ਉਹਨੂੰ ਅੱਗਾ ਲਾਈਆਂ ਗਿਆ ਚੁੰਟ-ਚੁੰਟ ਕੇ ਘਰਾਂ 'ਚੋਂ ਕਟ-ਕਟ ਕੇ ਸਿੱਖ ਮਾਰੇ ਗਏ। ਨਹਾਤੇ ਕਰਕੇ ਬੇਦੋਸ ਸਿੱਖਾਂ ਨੂੰ ਮਾਰਿਆ। ਫਿਰ ਉਸ ਤੋਂ ਬਾਅਦ 90 ਤੋਂ ਜਿਹੜਾ 94 ਤੱਕ ਸਿੱਖਾਂ ਦਾ ਮਲਿਆ ਮੇਡ ਕੀਤਾ ਗਿਆ। ਘਰਾਂ 'ਚੋਂ ਕਟ-ਕਟ ਕੇ ਨੌਜਵਾਨ ਮਾਰੇ ਗਏ। ਚੁੰਟ-ਚੁੰਟ ਕੇ ਨੌਜਵਾਨ ਮਾਰੇ ਗਏ। ਲੱਖਾਂ ਜਿਹੜੇ ਕਿ ਇਸ ਸੁਬਾ ਸਰਹੰਦਾ ਜੇ ਦਾ ਭਰਾ ਸੰਦੀਪ ਸਿੰਘ ਸੰਨੀ ਜੋ ਕੇ ਪਹਿਲਾ ਪਟਿਆਲੇ ਜੇਲ੍ਹ ਦੇ ਵਿੱਚ ਸੀ ਇੱਕ ਝੜਪ ਹੁੰਦੀ ਆ ਦੋਸ਼ ਲੱਗਦਾ ਸੰਦੀਪ ਸੰਨੀ ਤੇ ਦੋਸ਼ ਲੱਗਦਾ ਕਿ ਸੁਬੇ ਸਰਹੰਦ ਦਾ ਅੰਤ ਕੀਤਾ ਉਹ ਸੁਬਾ ਸਰਹੰਦ ਦਾ ਦੋ ਸੁਬੇ ਸਰਹੰਦ ਹੋਇਆ ਇੱਕ ਮੁਗਲ ਰਾਜ ਵੇਲੇ ਹੋਇਆ ਇੱਕ ਜਿਹੜਾ ਧਾਡੇ ਰਾਜ ਵੇਲੇ ਹੋਇਆ ਕਾਂਗੜਾ ਦੇ ਰਾਜ ਵੇਲੇ ਹੋਇਆ ਉਹਨੇ ਚੋਣ ਚੋਣ ਕੇ ਬੱਚੇ ਮਾਰੇ ਤੇ ਉਸ ਸੁਬੇ ਸਰਹੰਦ ਮੁਗਲ ਰਾਜ ਵੇਲੇ ਨੇ ਵੀ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਚੁਣਚਣ ਕੇ ਜਿਹੜਾ ਮਾਰਿਆ ਸੀ ਸ਼ਹੀਦ ਕੀਤਾ ਸੀ ਤੇ ਅੱਜ ਤੂੰ ਉਹਨਾਂ ਲੋਕਾਂ ਨੂੰ ਪਰਵਾ ਰਿਆਂ ਡਰਾ ਰਿਆਂ ਸਿਰਫ ਇੱਕ ਵੋਟਾ ਲੈਣ ਦੀ ਖਾਤਰ ਆ ਤੇ ਤੁਹਾਡੇ ਅੱਜ ਖਾਸਤਾਨ ਜਦੋਂ ਤੁਸੀਂ ਵੋਟਾ ਲੈਣੀਆਂ ਹੁੰਦੀਆਂ ਜਦੋਂ ਵੋਟਾ ਨੇੜੇ ਆਉਂਦੀਆਂ ਖਾਸਤਾਨ ਦਾ ਮੁੱਦਾ ਉਦੋਂ ਕਿਉਂ ਚੇਤੇ ਆਉਂਦਾ ਵੋਟਾ ਲੈ ਲੈਣੇ 5 ਸਾਲ ਤੁਹਾਡੇ ਖਾਸਤਾਨ ਚੇਤੇ ਨਹੀਂ ਆਉਂਦਾ ਜਦੋਂ ਵੋਟਾ ਐਂ ਨੇੜੇ ਆ ਜਾਂਦੀਆਂ ਕਿ ਹੁਣ ਅਸੀਂ ਵੋਟਾ ਲੈਣੇ ਲੋਕਾਂ ਦੇ ਵਿੱਚ ਜਾਣਾਗਾ ਖਾਲਸਤਾਨ ਖਾਲਸਤਾਨ ਹੈ ਕੀ ਚੀਜ਼ ਖਾਲਸਤਾਨ ਇੱਕ ਨਾਮ ਆ ਇੱਕ ਸੁੱਧਾ ਇੱਕ ਪਵਿੱਤਰ ਆ ਚਾਹੇ ਉਹਨੂੰ ਖਾਲਸਾ ਰਾਜ ਕਹਿ ਲੋ ਜਿਹੜਾ ਅਸੀਂ ਰੋਜ਼ ਅਰਦਾਸ ਦੇ ਵਿੱਚ ਪੜ੍ਹਦੇ ਆ ਰਾਜ ਕਰੇਗਾ ਖਾਲਸਾ ਆਖਿਰ ਹੈ ਨਾ ਕੋਈ ਅਸੀਂ ਰੋਜ਼ ਪੜ੍ਹਦੇ ਆ ਪਰ ਤੁਸੀਂ ਲੋਕਾਂ ਨੂੰ ਡਰਾ ਰਹੇ ਹੋ ਧਮਕਾ ਰਹੇ ਹੋ ਪਰ ਹਿੰਦੂ ਲੋਕ ਉਹ ਸਿਆਣੇ ਔਰ ਪਹਿਲਾਂ ਵਾਲੇ ਨੇ ਤੁਹਾਡੇ ਕਿ ਨਾਗਰ ਲਾ ਕੇ ਤੁਹਾਨੂੰ ਜਵੇਂ ਤੁਸੀਂ ਕਿਹਾ ਕਿ ਜੇ ਬੰਦੂਖਾ ਵਾਲਿਆ ਅਤੇ ਟਾਗੂ ਵਾਲਿਆ ਕੌਣ ਟਾਗੂਏ ਚੱਕੀ ਫਿਰਦਾ ਤੇ ਬੰਦੂਖਾ ਚੱਕੀ ਫਿਰਦਾ ਰੋਕੋ ਪਾਈ ਆਕੇ ਮੈਨੂੰ ਪਤਾ ਉਹਨਾਂ ਨੇ ਉਮੀਦਵਾਰ ਐਲਾਨਿਆ ਪਤਾ ਕੀ ਤੁਹਾਡੇ ਜੜਾ ਹੱਲੀਆਂ ਪਿਆਣੇ ਤੁਹਾਡੀਆਂ ਵਿਰੋਧੀ ਪਾਰਟੀ ਨੇ ਜੜਾ ਹੱਲੀਆਂ ਪਿਆਣੇ ਪਤਾ ਕੀ ਤੁਹਾਨੂੰ ਸੁਪਨੇ ਤੇ ਆ ਮਨਦੀਪ ਸਿੰਘ ਦੀਂਦਾ ਸੁਪਨੇ ਤੇ ਅਕਾਲੀ ਦਲ ਬਾਦਸ਼ ਪੰਜਾਬ ਦੇ ਜਥੇਬੰਦੀ ਚ ਸਮੁਤਿਆ ਪੰਥ ਦੀਂਦਾ ਸਮੋਕਾ ਸਾਡਾ ਭਾਈ ਚਾਰਾ ਦਿੰਦਾ ਤਾਨੂੰ ਡਰ ਲੱਗਦਾ ਕਿ ਕਿਤੇ ਮਨਦੀਪ ਸਿੰਗਲ ਜੀ ਜਿੱਤ ਗਿਆ ਤੇ ਇਹ ਜਿਹੜਾ ਫਿਰ ਵਿਧਾਇਕ ਬਣ ਗਿਆ ਕਿ ਸਾਨੂੰ ਕਿਹਨੇ ਪਸਣਾ ਉਹ ਗੱਲ ਆ ਕਿ ਤੂੰ ਜਿਹੜਾ ਕਿ ਮਾਂ ਤੇਰੇ ਸਲਾਮ ਵਾਲੀਆਂ 30 ਸਾਲ ਤੱਕ ਪਾ ਕੇ ਰੱਖਦਾ ਸੀ ਉਹ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਸਿੱਖਾਂ ਦਾ ਘਾੜ ਕੀਤਾ ਤੁਸੀਂ ਤੁਸੀਂ ਕਹਿੰਦੇ ਕਿ ਪੰਜਾਬ ਨੇ ਸੰਤਾਪ ਹੰਡਾਇਆ ਤੁਹਾਡੇ ਲੋਕਾਂ ਕਰਕੇ ਹੰਡਾਇਆ ਤੁਸੀਂ ਸੰਤਾਪ ਜਿਹੜਾ ਕਿ ਤੁਹਾਡੇ ਲੋਕਾਂ ਨੇ ਤੁਹਾਡੇ ਪੁਰਖਿਆਂ ਨੇ ਸਿੱਖਾਂ ਦਾ ਜਿਹੜਾ ਕੋ-ਕੋ ਕੇ ਸਤਿਆਨਾਸ਼ ਕੀਤਾ Hindu ਤੇ ਸਿੱਖਾਂ ਦੇ ਵਿੱਚ ਪਵਾੜਾ ਪਵਾਇਆ ਕਹਿੰਦੇ ਨਹੀਂ ਬੱਸਾਂ ਚੋਂ ਕੱਢ ਕੇ ਮਾਰੇ ਆ ਇਹ ਅਯਾਸੀਆ ਬੜਾ ਕੁਝ ਕਰਾਉਂਦਿਆਂ ਨੇ ਅੱਜ ਉਹ ਅਯਾਸੀਆਂ ਦਾ ਜ਼ੋਰ ਲੱਗਿਆ ਹੋਇਆਗਾ ਆਜਾ ਜਾਸੀਆਂ ਦਾ ਬੜਾ ਤਰਨ ਤਰ ਸੈਦੇ ਸ਼ੀਟ ਨੂੰ ਲੈ ਕੇ ਜੋਰ ਜੋਰ ਲੱਗਿਆ ਕਿ ਸਿੱਖਾਂ ਨੂੰ ਕੰਮੇ ਪਾੜਿਆ ਜਾਵੇ ਪਾਉਣ ਦੀ ਕੋਸ਼ਿਸ਼ ਕੀਤੀ ਵੀ ਗਈ ਆ ਤੇ ਪਾੜਿਆ ਵੀ ਜਾ ਰਿਹਾ ਤੇ ਇਸ ਕਰਕੇ ਜਿਹੜਾ ਅੱਜ ਮੈਂ ਕਹਿੰਦਾ ਸਭ ਤੋਂ ਪੰਜਾਬ ਨੂੰ ਇਹ ਸੋਚਣਾ ਪੈਣਾ ਕਿ ਲੋਕਾਂ ਨੂੰ ਇੱਕ ਡਰਾਤਮਕਾ ਕੇ ਜਿਹੜੀ ਰਾਜਨੀਤੀ ਕਰਦੇ ਆ ਉਹਨੇ ਉੱਪਰ ਲੋਕਾਂ ਦੇ ਉੱਪਰ ਜਿਹੜਾ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਹਰ ਇੱਕ ਨੂੰ ਭਾਈ ਵੋਟਾਂ ਦੇ ਵਿੱਚ ਖੜਨ ਦਾ ਅਧਿਕਾਰ ਆ ਹਰ ਇੱਕ ਲੜ ਸਕਦਾਗਾ ਤੇ ਜਿੱਤਣ ਉਹ ਲੋਕਾਂ ਦੇ ਸਾਰੇ ਆ ਉਹ ਕਿਤੇ ਉਮੀਦਾਂ ਰੱਖਦੇ ਆ ਉਹਨਾਂ ਲੋਕਾਂ ਤੇ ਉਮੀਦਾਂ ਰੱਖਦੇ ਆ ਕਿ ਜਿਨ੍ਹਾਂ ਨੇ ਪੰਜਾਬ ਦਾ ਘਾਣ ਕੀਤਾ ਹੋਵੇ ਦਾਇਕੋ ਉਮੀਦ ਰੱਖਦੇ ਆ ਜੀਤੋ ਘਾਣ ਤੋਂ ਬਚਾਇਆ ਹੋਵੇ ਸੰਦੀਪ ਸਿੰਘ ਸੰਨੀ ਨੇ ਬੜਿਆ ਜੀ ਦੁੱਖ ਦੀ ਗੱਲ ਆ ਕਿ ਰਾਜਨੀਤੀ ਐਡੇ ਪੱਧਰ ਦੀ ਹੋ ਰਹੀ ਆ ਕਿ ਜਿਹੜਾ ਧਰਾਤਮਕਾ ਕੇ ਜਿਹੜਾ ਵੋਟਾਂ ਲੀਆਂ ਜਾ ਰਹੀਆਂ ਨੇ ਇਸ ਕਰਕੇ ਇਸ ਵੀਡੀਓ ਵੱਤ ਤੋਂ ਵੱਤ ਸ਼ੇਅਰ ਕਰਨਾ ਆਪਣੇ ਕਮੈਂਟ ਜਰੂਰ ਲਿਖਣਾ ਧੰਨਵਾਦ ਬੈਜੀਕਾ ਖਾਲਸਾ ਫੈਰੂ ਜੀ ਕੀ ਫਤਿਹ